ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ? ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਵੀਰਾਂ ਦਾ ਨਵਾਂ ਸਾਲ ਪੂਰਾ ਵਧੀਆ ਤੇ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀਆਂ ਵਾਲਾ ਹੋਵੇ। ਸਾਰੇ ਵੀਰਾਂ ਦੇ ਸੁਪਨੇ ਪੂਰੇ ਹੋਣ, ਜੋ ਵੀ ਸੋਚਿਆ ਸਭ ਕੁਝ ਹੋਵੇ, ਸਭ ਦਾ ਪਰਿਵਾਰ ਰਾਜੀ ਖੁਸ਼ੀ ਵਸੇ। ਤੇ ਅੱਜ ਸ਼ੁਰੂ ਕਰਨ ਲੱਗੇ ਆ ਟਰੈਕਟਰਾਂ ਦੇ ਟਾਇਰ ਟੂਰ ਸੈੱਟ ਕਰਨੇ, ਵੀ ਮਸ਼ੀਨਾਂ ਦੇ ਮੁਤਾਬਕ ਕਰਨੇ 60 ਇੰਚ ਤੇ, ਕਿਉਂਕਿ ਮੂਹਰੋਂ ਆਪ ਲਾ ਕੇ ਛੱਡਿਆ ਓ। ਹਾਂ, ਤੇ ਮੂਹਰੋਂ 60 ਇੰਚ ਕਰਨਾ ਪੈਂਦਾ, ਇਹਦਾ ਹਿੱਸਾ ਖੁੱਲ ਜਾਂਦਾ। ਇੱਕ ਇੱਕ ਗਲੀ ਆਹ ਗਲੀ ਦੇ ਵਿੱਚ ਆਉਂਦਾ ਤੇ ਮੂਹਰੋਂ 60 ਇੰਚ ਹੋ ਜਾਣਾ, ਮਗਰੋਂ ਰਿਮ ਦੇ ਕੜੇ ਘੁਮਾ ਦਿੰਦੇ ਹੁੰਦੇ ਆ ਤੇ ਮੂਹਰੇ ਵੇਟ ਲਾਉਣੇ ਆ ਬੰਪਰ ਤੇ, ਟਾਇਰਾਂ 'ਚ ਵੇਟ ਲਾਉਣੇ ਆ, ਸਾਰਾ ਕੰਮ ਹੈਗਾ। ਇੱਕ ਇਹ ਕਰਨਾ ਵਾ, ਇੱਕ 575 ਦੂਜਾ ਉਹ ਕਰਨਾ, ਇੱਕ ਫਾਰਮ ਟਰੈਕ ਕਰਨਾ ਤੇ ਦੋ ਫਾਰਮ ਟਰੈਕ ਕਰ ਦੇਣੇ, ਕਿਉਂਕਿ ਜੌਂਡੀਅਰ ਤਾਂ ਵਿਹਲਾ ਹੀ ਨਹੀਂ ਹੁੰਦਾ। ਤੇ ਇਹ ਕੁਛ ਕਰਕੇ ਫਿਰ ਇਹਨਾਂ ਦੇ ਹੱਥ ਹੁੱਥ ਜਿਹਾ ਪਰਵਾਉਂਦੇ ਆ ਜੋ ਕੁਛ ਹੋਇਆ ਹੋਇਆ। ਲਾਈਟਾਂ ਲੁੱਟਾਂ ਸਾਰਾ ਕੁਛ ਚਾਲੂ ਕਰਵਾ ਦੀ ਇੱਕ ਵਾਰ। ਤੇ ਬਾਕੀ ਚਲੋ ਦੇਖਦੇ ਆ। ਲਓ ਜੀ, ਚੱਕਤੀ ਗੱਡੀ ਉੱਪਰ, 16 ਲੀਟਰ ਯੂਰੀਆ ਪੈ ਗਿਆ ਆਹ ਦੇ ਮੈਕਸ ਦਾ। 10,000 ਕਿਲੋਮੀਟਰ ਤੇ 16 ਲੀਟਰ ਪੈ ਗਿਆ। ਵੀਰ ਕਹਿੰਦਾ ਵੀ ਜੇ ਥੋੜੀ ਜਿਹੀ ਲੰਬੇ ਰੂਟ ਤੇ ਚੱਲੇ ਫਿਰ 10 ਲੀਟਰ ਪੈਣਾ ਸੀਗਾ, ਵੀ ਹੁਣ 16 ਲੀਟਰ ਪਿਆ। ਇਹ ਵੀ ਇੰਨਾ ਕੁ ਨਾਰਮਲ ਹੀ ਆ ਵੀ ਜਿੰਨਾ ਕੁ ਪੈ ਗਿਆ, ਵੀ ਕਿਉਂਕਿ ਆਪਣੀ ਗੱਡੀ ਲੋਕਲ ਚੱਲਦੀ ਆ, ਲੌਂਗ ਰੂਟ ਤੇ ਤਾਂ ਚੱਲਦੀ ਨਹੀਂ ਹਨਾ। ਕਿ ਫਿਰ ਉਹ ਕਹਿੰਦਾ ਫਿਰ 10,000 ਤੇ ਫਿਰ 10 ਕੁ ਲੀਟਰ ਪੈਂਦਾ, ਕਿ ਆਪਣੀ ਲੋਕਲ ਚੱਲਦੀ ਕਰਕੇ ਤਾਂ 10,000 ਤੇ 16 ਲੀਟਰ ਪਹਿਲੀ ਵਾਰ ਪਿਆ, 16 ਲੀਟਰ ਨਹੀਂ ਅੱਗੇ ਕਦੇ ਨਹੀਂ ਇੰਨਾ ਪਿਆ। ਤੇ ਹੁਣ ਬ੍ਰੇਕ ਬਰੂਕ ਚੈੱਕ ਕਰਨੇ ਆ, ਹੋਰ ਵੀ ਸਾਰਾ ਕੁਛ ਦੇਖਦੇ ਆ ਕੀ ਕੀ ਹੁੰਦਾ। ਕਿੰਨੇ ਲੀਟਰ ਹੁੰਦਾ ਤੇਲ? ਸਹੀ ਨਿਕਲਿਆ? ਪੂਰਾ ਹੀ ਨਿਕਲਿਆ?
ਹਾਂਜੀ।
ਘਟਤਾ ਨਹੀਂ ਨਾ ਜਮਾ ਵੀ?
ਨਾ ਨਾ। ਫਰੈਸ਼ ਕਪੜਾ ਨਹੀਂ ਵੀਰੇ, ਕਪੜਾ ਨਹੀਂ। ਇੱਕ ਮਿੰਟ।
ਸਰਵਿਸ ਪੂਰੀ ਯਾਰ ਵਧੀਆ ਕਰਦੇ ਆ ਵੀਰ ਹੋਣੀ, ਕਦੇ ਆਪਾਂ ਨੂੰ ਕਦੇ ਕੋਈ ਉਹ ਨਹੀਂ ਆਈ ਕੰਪਲੇਂਟ ਜਾਂ ਦਿੱਕਤ। ਤੇ ਬਹੁਤ ਵਧੀਆ ਇਹਨਾਂ ਦਾ ਬਿਹੇਵੀਅਰ ਆ। ਸਾਡੇ ਤਾਂ ਲੁਧਿਆਣੇ ਦੇ ਵਿੱਚ ਆ, ਮੈਂ ਤਾਂ ਸ਼ੁਰੂ ਤੋਂ ਜਾਣੀ ਕਿ ਇੱਥੇ ਹੀ ਦਾਦ ਵਾਲੇ ਇਹਨਾਂ ਤੋਂ ਹੀ ਲਈ ਸੀ ਨਵੀਂ, ਇਹਨਾਂ ਤੋਂ ਹੀ ਆਪਾਂ ਸਰਵਿਸ ਇੱਥੇ ਹੀ ਸਰਵਿਸ ਕਰਵਾਈ ਦੀ ਆ ਸਾਰੀਆਂ। ਹਜੇ ਤੱਕ ਇੱਕ ਵੀ ਆਪਾਂ ਬਾਹਰ ਕਦੀ ਦਿਖਾਈ ਵੀ ਨਹੀਂ।
ਇਹ 'ਚ ਤਾਂ ਲੀਟਰ ਕੀ ਹੁੰਦਾ ਨਾ? 2 ਲੀਟਰ। 2 ਲੀਟਰ। ਹੁਣ ਆਪਾਂ ਅਲਾਈਨਮੈਂਟ ਵੀ ਇੱਥੇ ਕਰਾ ਲੈਣੀ ਆ, ਨਹੀਂ ਅੱਗੇ ਬਾਹਰੋਂ ਕਰਾਉਣੀ ਪੈਂਦੀ। ਹੁਣ ਇਹਨਾਂ ਦੀ ਮਸ਼ੀਨ ਚੱਲ ਪਈ, ਅੱਗੇ ਮਸ਼ੀਨ ਖਰਾਬ ਸੀ। ਟਾਇਰ ਕਹਿੰਦੇ ਇੱਧਰਲਾ ਰੋਟੇਸ਼ਨ ਦੇ ਵਿੱਚ ਬਦਲ ਦੇਣਾ, ਇੱਕ ਇੱਧਰਲਾ ਉੱਧਰਲੇ ਪਿੱਛੇ, ਉੱਧਰਲਾ ਉੱਧਰਲੇ ਪਿੱਛੇ ਜਾਊਗਾ। ਤੇ ਮਗਰ ਗੇਅਰ ਆਇਲ, ਮਗਰਲਾ ਤੇਲ ਵੀ ਚੇਂਜ ਹੋ ਗਿਆ। ਉਹ ਆਪਣੇ ਵਾਈਪਰ ਵਾਲਾ ਨਾ ਚੱਲਦਾ ਨਹੀਂ ਸੀਗਾ, ਜਾਮ ਹੋਇਆ ਸੀ, ਲੱਗ ਗਿਆ ਹੁਣ। ਹੈਂ? ਇਹ ਉਹ ਤਾਂ ਚੱਲਦਾ।
ਹੁਣ ਆਪਾਂ ਕਨੈਕਸ਼ਨ ਜੋੜਾਂਗੇ ਨਾ, ਫਿਰ ਆਏਗਾ ਇੱਧਰ ਪਾਣੀ।
ਆਹੋ। ਨਹੀਂ, ਹੁਣ ਉਹ ਨਵੇਂ ਪਾਉਣੇ ਆ?
ਹਾਂਜੀ, ਨਵੇਂ ਪੈਣੇ।
ਦੋਨੇ ਹੀ?
ਹਾਂਜੀ।
ਪਾ ਦੇ, ਪਾ ਦੇ। ਨਾਲੇ ਆ ਬੈਟਰੀ ਦਾ ਵੀ ਦੇਖਦੀਂ ਆ ਨਾ, ਪਾਣੀ ਪੂਣੀ ਇਹਦਾ। ਆ ਗਿਆ। ਹੁਣ ਇਹਦੇ ਬ੍ਰੇਕਾਂ ਵਾਲੇ ਪੈਡ ਦੇਖਣੇ ਆ। ਇੱਕ ਟਾਇਰ ਇੱਧਰਲਾ, ਇੱਧਰਲਾ ਉਹ ਖੂੰਜੇ, ਉਹ ਵਾਲਾ ਉਹ ਖੂੰਜੇ ਚੇਂਜ ਹੋਣੇ ਆ। ਇਹ ਟਾਇਰ ਵੀ ਅਦਲੀ ਬਦਲੀ ਕਰ ਦੀਂ ਨਾ, ਜਿਵੇਂ ਉਹਨਾਂ ਨੇ ਕਿਹਾ ਸੀਗਾ। ਨਾਲੇ ਉਹ ਪੈਡ ਜੇ ਦੇਖ ਲੈ, ਜੇ ਪੈਡ ਚੇਂਜ ਕਰਨ ਵਾਲੇ ਆ ਤਾਂ ਕਰ ਦੀਂ, ਠੀਕ ਆ। ਲਓ ਜੀ, ਆਪਣਾ ਹੋ ਗਿਆ ਗੱਡੀ ਦਾ ਕੰਮ ਡਨ ਸਾਰਾ। ਆਹ ਖੂੰਜੇ ਵਾਲਾ ਟਾਇਰ ਉੱਧਰ ਚਲੇ ਗਿਆ ਮੂਹਰੇ, ਉਹ ਖੂੰਜੇ ਵਾਲਾ ਟਾਇਰ ਇੱਧਰ ਆ ਗਿਆ।
ਲਓ ਜੀ, ਹੋ ਗਈ ਵਾਸ਼ ਗੱਡੀ ਆਪਣੀ, ਪਰ ਬਾਈ ਬਹੁਤ ਔਖਾ ਟਾਈਮ ਆ। ਧੰਨ ਆ ਇਹਨਾਂ ਦੀ ਇਹ ਕਮਾਈ ਆ ਜਿਹੜੇ ਵੀਰ ਵਿਚਾਰੇ ਸਿਆਲਾਂ 'ਚ ਗੱਡੀਆਂ ਧੋਂਦੇ ਆ, ਵੀ ਇੰਨੀ ਮਿਹਨਤ ਆ ਹਨਾ ਕਿ ਹਰ ਟਾਈਮ ਗਿੱਲੀ ਰਹਿਣਾ। ਅੱਜ ਠੰਡ ਵੀ ਬਹੁਤ ਜ਼ਿਆਦਾ ਆ। ਚਮਕਾਤੀ ਗੱਡੀ ਤਾਂ ਵਿੱਚੋਂ ਵੀ ਪੂਰੀ, ਹੁਣ ਬਸ ਇੱਕ ਅਲਾਈਨਮੈਂਟ ਰਹਿ ਗਈ ਇਹਦੀ ਇਕੱਲੀ ਆਪਣੀ ਕਰਨ ਵਾਲੀ, ਬਾਕੀ ਸਾਰਾ ਡਨ ਹੋ ਗਿਆ। ਲਓ ਜੀ, ਹੁਣ ਗੱਡੀ ਆਪਣੀ ਲੱਗ ਗਈ ਅਲਾਈਨਮੈਂਟ ਤੇ, ਹੁਣ ਅਲਾਈਨਮੈਂਟ ਹੋਣ ਲੱਗੀ ਹੋਈ ਏ। ਤੇ ਪਹਿਲਾਂ ਨਾ ਇਹਦਾ ਉਹ ਸੀਗਾ, ਟਾਇਰ ਚੇਂਜ ਕਰੇ ਸੀ ਨਾ, ਉਹ ਹਵਾ ਵਾਲੇ ਕਨੈਕਸ਼ਨ ਆ ਜਿਹੜੇ ਉਹ ਇੱਧਰ ਉੱਧਰ ਆਉਣ ਲੱਗ ਗਏ ਸੀ ਸੈਂਸਰ, ਇੱਧਰਲਾ ਟਾਇਰ ਉੱਧਰ ਹੋ ਗਿਆ ਤੇ ਫਿਰ ਉਹ ਵੀ ਸਾਰੇ ਸੈੱਟ ਕਰਤੇ ਇਹਨਾਂ ਨੇ, ਪੂਰੇ ਸਾਰੇ ਸੈੱਟ ਹੋ ਗਏ। ਹੁਣ ਸੇਮ ਉਵੇਂ ਉਵੇਂ ਹੀ ਦੱਸਣ ਲੱਗ ਗਏ ਜਿਵੇਂ ਜਿਵੇਂ ਹੈਗੇ ਆ ਟਾਇਰ, ਉਹ ਸਾਰੇ ਖੋਲ੍ਹ ਕੇ ਸੈੱਟ ਕਰਿਆ। ਅੱਗੇ ਇਹਨਾਂ ਦੀ ਅਲਾਈਨਮੈਂਟ ਵਾਲੀ ਮਸ਼ੀਨ ਸਹੀ ਨਹੀਂ ਸੀ ਹੁੰਦੀ, ਚੱਲਦੀ ਨਹੀਂ ਸੀ, ਹੁਣ ਸਹੀ ਹੋਈ ਆ ਸਭ। ਦੇਖ ਲਓ ਇਹ ਵੀ ਤਰੀਕਾ ਕਿੰਨਾ ਵਧੀਆ ਹਨਾ, ਕੰਪਿਊਟਰ ਯੁੱਗ ਆ, ਨਹੀਂ ਅੱਗੇ ਕਿਵੇਂ ਹੁੰਦਾ ਸੀਗਾ ਪਹਿਲਾਂ ਅਲਾਈਨਮੈਂਟ ਦਾ ਵੀ। ਲਓ ਜੀ, ਸਰਵਿਸ ਹੋ ਗਈ ਡਨ। ਇੰਨਾ ਬਿੱਲ ਬਣਿਆ 10,000 ਰੁਪਏ ਦਾ ਬਿੱਲ ਬਣਿਆ। ਲਓ ਜੀ, ਆਪਣੀ ਗੱਡੀ ਹੋ ਗਈ ਸਰਵਿਸ। ਤੇ ਕਿਉਂਕਿ ਯਾਰ ਵੀ ਇਹ ਗੱਡੀ ਨਾਲ ਤਾਂ ਇੰਨਾ ਕੁ ਪਿਆਰ ਆ, ਕਿਉਂਕਿ ਮਸਾਂ ਮਸਾਂ ਮਿਲੀ ਹੋਈ ਆ, ਕਿ ਜਿੱਦਣ ਵੀ ਇਹਦੇ ਮੀਟਰ 'ਚ ਆ ਗਿਆ ਕਿ ਸਰਵਿਸ ਹੋਣ ਵਾਲੀ ਹੁੰਦੀ ਆ, ਤਾਂ ਫਿਰ ਉਦੋਂ ਬਾਅਦ ਦਿਲ ਘਟਣਾ ਸ਼ੁਰੂ ਹੋ ਜਾਂਦਾ ਵੀ ਨਹੀਂ ਯਾਰ ਵੀ ਇੱਕ ਵੀ ਉੱਪਰ ਨਹੀਂ ਚਲਾਉਣੀ। ਤੁਸੀਂ ਦੇਖ ਲਓ, ਮੈਂ ਤਾਂ ਅੱਜ ਸੋਚ ਕੇ ਹੈਰਾਨ ਰਹਿ ਗਿਆ ਕਿ 70,000 ਕਿਲੋਮੀਟਰ ਚੱਲ ਗਈ ਆ ਤੇ ਹਜੇ ਮੇਰੇ ਬ੍ਰੇਕ ਪੈਡ ਜਿਹੜੇ ਮੂਹਰਲੇ ਆ ਉਹ ਹਜੇ ਤੱਕ ਚੇਂਜ ਨਹੀਂ ਹੋਏ, ਕਿਉਂਕਿ ਮੈਂ ਕਦੀ ਤੇਜ਼ ਨਹੀਂ ਭਜਾਉਂਦਾ ਇਹਨੂੰ ਗੁਲਾਬੋ ਰਾਣੀ ਨੂੰ। ਇੰਨੀ ਵਧੀਆ ਚੱਲਦੀ ਹੈ ਇਹ ਗੱਡੀ, ਜਾਣੀ ਕਿ ਇਹਦੇ ਨਾ ਬ੍ਰੇਕ ਪੈਡ ਓਰੀਜਨਲ ਹੀ ਹੈਗੇ ਆ ਹਜੇ ਤੱਕ। ਹਜੇ ਵੀ ਉਹ ਕਹਿੰਦੇ ਆ ਕਿ 6-7 ਹਜ਼ਾਰ ਕਿਲੋਮੀਟਰ ਤੋਂ ਉੱਪਰ ਹੀ ਚੱਲ ਜਾਣੇ ਆ, ਕਿਉਂਕਿ ਆਪਾਂ ਚਲਾਈ ਮੈਂ ਕਦੀ ਤੇਜ਼ ਕਰਦਾ ਹੀ ਨਹੀਂ ਹੈਗਾ ਕਿ ਬਾਹਲੀ ਤੇਜ਼ ਕਰਦਾ ਹੋਵਾਂ ਵੀ ਉਹਦੇ ਨਾਲ ਬ੍ਰੇਕ ਪੈਡ ਘਸਣਗੇ ਨਾ।
ਵੀ ਬ੍ਰੇਕਾਂ ਲਾਉਣ ਦਾ ਕੰਮ ਆਪਾਂ ਰੋਡ ਦੇ ਉੱਤੇ ਬਿਲਕੁਲ ਵੀ ਉਵੇਂ ਨਹੀਂ ਚਲਾਉਂਦਾ ਕਿ ਵਾਰ-ਵਾਰ ਬ੍ਰੇਕ ਮਾਰੀਏ ਹਨਾ, ਕਿ ਚਲਾਈ ਮੇਰੀ ਇਹਦੇ ਵਿੱਚ ਇੰਨੀ ਵਧੀਆ ਆਪਾਂ ਕਰਦੇ ਆ। ਤੇ ਮੇਰੇ ਤਾਂ ਬਲੈਰੋ ਆ, ਉਹ 4 ਲੱਖ ਕਿਲੋਮੀਟਰ ਚੱਲ ਗਈ, ਉਹਦਾ ਨਹੀਂ ਮੈਂ ਹਜੇ ਤੱਕ ਛੇਤੀ ਤੇ ਉਹਦਾ ਕੁਝ ਪੈਂਦਾ ਹੈਗਾ, ਤੇ ਸਾਰੀ ਓਰੀਜਨਲ ਰੱਖੀ ਹੋਈ ਆ।
वो मेरे पैरों में गिर के गिड़गिड़ाने लगी, मैं तेरे बच्चे की माँ बनने मजबूर हो गया भाई।
ਤੇ ਇਹ ਤਾਂ ਅੱਡ ਵਧੀਆ ਵਾ ਗੱਡੀ।
ओए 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 चुच्चे।
ਆਪਣੇ ਸੁਪਨਾ ਸੀਗਾ ਇਹ ਗੱਡੀ ਲੈਣ ਦਾ ਬਸ, ਠੀਕ ਨੀ? ਤੇ ਸੁਪਨਾ ਮਸਾਂ ਪੂਰਾ ਹੋਇਆ ਸੀਗਾ ਭਾਈ, ਤਾਂ ਕਰਕੇ ਇਹਨੂੰ ਸਾਂਭ ਕੇ ਰੱਖਣਾ ਪੈਂਦਾ। ਹਾਂ, ਮੈਂ ਧੋਂਦਾ ਧੂੰਦਾ ਬਹੁਤ ਘੱਟ ਆ, ਕਿਉਂਕਿ ਲਿੱਬੜ ਜਾਂਦੀ ਆ, ਧੋਣ ਤੇ ਹੀ ਰਹੀਦਾ, ਨਹੀਂ ਤਾਂ ਧੋਣ ਧੂਣ ਨਾਲ, ਬਾਹਲੀ ਧੋਣ ਨਾਲ ਵੀ ਨਾ ਮੈਂ ਦੇਖਿਆ ਹੋਇਆ ਵੇ, ਨਾ ਤਾਂ ਗੱਡੀ ਤੇ ਕੱਪੜਾ ਮਾਰੋ ਨਾ ਵਾਸਤਾ, ਜਿੱਦਣ ਕਰਨਾ ਤਾਂ ਧੋ ਹੀ ਲਵੋ ਸਿੱਧੀ, ਫਿਰ ਉਹਦੇ ਨਾਲ ਨਾ ਤਾਂ ਸਕ੍ਰੈਚ ਪੈਂਦੇ ਆ ਨਾ ਕੁਝ ਹੋਰ ਹੁੰਦਾ ਵਾ। ਤੇ ਵਧੀਆ ਚੀਜ਼ ਆ ਉਹ। ਚਲਾਈ ਬਥੇਰੀ ਆ ਆਪਣੀ ਇਹਦੀ, ਵਾਧੂ ਚਲਾਈ ਆ, ਕਰਦੇ ਆ ਆਪਾਂ। ਬਾਕੀ ਅੱਜ ਆਪਣੇ ਟਰੈਕਟਰਾਂ ਦੇ ਟਾਇਰ ਟੂਰ ਜੇ ਕਰੇ ਆਪਾਂ ਸਹੀ। ਤੇ ਮੈਂ ਤਾਂ ਅੱਜ ਸਾਰੀ ਦਿਹਾੜੀ ਲੁਧਿਆਣੇ ਲੰਘ ਗਈ ਏਜੰਸੀ 'ਚ। ਆਪਾਂ ਤਾਂ ਨਵਾਂ ਸਾਲ ਆਪਣੀ ਲਾਡੋ ਰਾਣੀ ਦੇ ਸਰਵਿਸ ਕਰਾ ਕੇ ਹੀ ਮਨਾ ਲਿਆ ਅੱਜ ਤਾਂ। ਤੇ ਸਾਰੀ ਦਿਹਾੜੀ ਅੱਜ ਇੱਧਰ ਹੀ ਲੰਘ ਗਈ। ਹਾਂ, ਹੁਣ ਵਿਹਲਾ ਹੋਇਆ ਵਾਂ, ਕਿੰਨੇ ਵੱਜ ਗਏ? 5:30 ਜਾਣੀ ਕਿ ਵਜੇ ਵਿਹਲਾ ਹੋਇਆ। ਸਵੇਰੇ ਜਾਣੀ ਕਿ 9:30, 9:45 ਵਜੇ ਤੱਕ ਘਰੋਂ ਤੁਰ ਪਿਆ ਸੀਗਾ ਮੈਂ, ਤੇ ਜਦ ਦਾ ਸਰਵਿਸ ਕਰਾਉਣ ਲੱਗਿਆ, ਹੁਣ ਵਿਹਲਾ ਹੋ ਕੇ ਚੱਲਿਆ ਵਾਂ ਘਰ ਨੂੰ। ਤੇ ਆਪਣਾ ਨਾ ਉਹ ਅੱਧਾ ਪੌਣਾ ਕਿੱਲਾ ਜਿਹਾ ਖਰਾਬ ਹੋ ਗਿਆ ਸੀਗਾ ਬਲਾਈਟ ਦੇ ਕਾਰਨ, ਤੇ ਹੁਣ ਮੈਂ ਸੋਚਿਆ ਕਿ ਉੱਥੇ ਆਪਾਂ ਉਹ ਕਰ ਦਈਏ ਵੀ ਉਹ ਆਲੂ ਪੱਟ ਹੀ ਦਿੰਨੇ ਆ।